ਔਰ ਇਹ ਵਚਨ ਤੁਹਾਡੇ ਸੇਵਕ ਦੁਆਰਾ ਆ ਰਿਹਾ ਹੈ ਔਰ ਤੁਹਾਡੇ ਸੇਵਕ ਨੂੰ ਤੁਹਾਡੇ ਸਪੁਰਦ ਕਰਦਾ ਹਾਂ। ਪਵਿੱਤਰ ਆਤਮਾ ਦਾ ਅਭਿਸ਼ੇਕ ਦੇ ਕੇ ਇਸਤੇਮਾਲ ਕਰਨਾ, ਬਹੁਤਾਤ ਵਿੱਚ ਪਵਿੱਤਰ ਆਤਮਾ ਦੇਣਾ, ਤਾਂ ਕਿ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਅੱਜ ਜੋ ਵਚਨ ਤੁਸੀਂ ਉਹਨਾਂ ਨੂੰ ਸਾਡੇ ਵਾਸਤੇ ਦਿੱਤਾ ਹੈ, ਉਹ ਸਾਡੇ ਤੱਕ ਪਹੁੰਚਾ ਸਕਣ। ਸਵਰਗੀ ਪਿਤਾ, ਉਹ ਵਚਨ ਨੂੰ ਅਸੀਂ ਸੁਣ ਕੇ ਆਪਣੇ ਹਿਰਦੇ ਵਿੱਚ ਸਮਾ ਕੇ ਉਹਦਾ ਅਨੁਗ੍ਰਹਿ, ਉਹਦੀ ਆਸ਼ੀਸ਼, ਉਹਦੀ ਬਰਕਤ ਅਸੀਂ ਸਭ ਪ੍ਰਾਪਤ ਕਰ ਸਕੀਏ।
ਗਮਾਂ ਦੀਆਂ ਰੱਸੀਆਂ ਨੂੰ ਹਾਂ ਇੱਕ ਪਲ ਵਿੱਚ ਤੋੜ ਦਿੰਦੀ ਏ। ਹੋ ਯਿਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਯਿਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਜੀਣਾ ਉਹਦੇ ਨਾਲ ਮਰਨਾ ਵੀ ਉਹਦੇ ਜਿਹੜੇ ਨਾਲ ਹੈ। ਕਲੀਸਿਆ, ਹਰ ਪਾਸੇ ਕਿਹਦਾ ਜਲਾਲ ਹੈ? ਸੁਣਿਆ ਨਹੀਂ, ਉੱਚੀ ਆਵਾਜ਼ ਨਾਲ ਕਹੀਏ। ਸਾਰੇ ਬੰਧਨਾਂ ਨੂੰ, ਸਾਰੇ ਬੰਧਨਾਂ ਨੂੰ ਤੋੜ ਦਿੰਦੀ। Hallelujah, hallelujah, hallelujah.
ਆਪਣੇ ਹੱਥ ਉਠਾਈਏ ਚਰਚ, ਮੇਰੇ ਪਿੱਛੇ ਇੱਕ ਛੋਟੀ ਪ੍ਰਾਰਥਨਾ ਕਰੋ। ਕਹੋ, ਹੇ ਸਵਰਗੀ ਪਿਤਾ, ਉੱਚੀ ਆਵਾਜ਼ ਨਾਲ ਬੋਲੀਏ, ਹੇ ਸਵਰਗੀ ਪਿਤਾ, ਮੇਰੇ ਨਾਲ ਗੱਲ ਕਰ, ਮੇਰੇ ਨਾਲ ਗੱਲ ਕਰ, ਮੈਨੂੰ ਦੱਸੋ ਮੈਂ ਕਿੱਥੇ ਗਲਤ ਹਾਂ, ਮੈਂ ਬੁਰਾ ਨਹੀਂ ਮਨਾਵਾਂਗਾ, ਮੇਰੇ ਨਾਲ ਗੱਲ ਕਰ, ਚਾਹੇ ਮੈਨੂੰ ਤਾੜ, ਚਾਹੇ ਮੈਨੂੰ ਸ਼ਰਮਿੰਦਾ ਕਰ ਦੇ, ਇੱਥੋਂ ਤੱਕ ਚਾਹੇ ਜ਼ਲੀਲ ਵੀ ਕਰ ਦੇ, ਮੈਂ ਬੁਰਾ ਨਹੀਂ ਮਨਾਵਾਂਗਾ, ਮੈਂ ਬਲਕਿ ਸੁਧਰਾਂਗਾ। ਆਸ ਮੇਰੇ ਲਈ, ਜ਼ੋਰ ਨਾਲ ਬੋਲੀ, ਆਸ ਮੇਰੇ ਲਈ। ਵਚਨ ਕਰਕੇ ਮੈਨੂੰ ਔਰ ਤੁਹਾਨੂੰ ਆਸ਼ੀਸ਼ ਦੇਗਾ। ਆਮੀਨ।
ਆਮੀਨ।
ਚਰਚ ਆਉਣ ਤੋਂ ਪਹਿਲਾਂ ਅਸੀਂ ਪਰਮੇਸ਼ਰ ਦੇ ਉਸ ਵਚਨ ਦੀ ਆਗਿਆਕਾਰੀ ਨੂੰ ਸਿੱਖਣਾ ਹੈ।
ਬਾਈਬਲ ਦੇ ਵਿੱਚੋਂ ਮੈਂ ਉਸ ਸ਼ਖਸ ਦੇ ਨਾਲ ਅੱਜ ਤੁਹਾਨੂੰ ਜੋੜਾਂਗਾ ਜਿਨੇ ਬਹੁਤਾਇਤ ਨਾਲ, ਅਹਿਮ ਤਰੀਕੇ ਨਾਲ ਆਗਿਆਕਾਰੀ ਕਰਕੇ ਕ੍ਰਿਸਮਸ ਦਾ ਆਨੰਦ ਮਨਾਇਆ। ਤੇ ਪਾਪ ਸ਼ਮਾ ਕਰੇਗਾ। ਚਰਚ, ਗੰਭੀਰਤਾ ਦੇ ਨਾਲ ਸੁਣਨਾ। ਇਸ ਲੜਕੀ ਨੇ ਇਹ ਸਾਰੀ ਖਬਰ ਸੁਣ ਕੇ ਅੰਤ ਵਿੱਚ ਕੀ ਕਿਹਾ? ਅਠੱਤੀ ਆਇਤ ਨੂੰ ਦੁਬਾਰਾ ਪੜ੍ਹੀਏ।
ਤਾਂ ਮਰੀਅਮ ਨੇ ਕਿਹਾ, ਵੇਖ,
ਮੇਰੇ ਨਾਲ ਤੇਰੇ ਆਖੇ ਅਨੁਸਾਰ ਹੋਵੇ। ਕਿੰਨੀ ਵੱਡੀ ਆਗਿਆਕਾਰੀ ਹੈ, ਕਿੰਨੀ ਵੱਡੀ ਸੋਚ ਹੈ। ਅੱਜ ਗੰਭੀਰਤਾ ਦੇ ਨਾਲ ਚਰਚ ਸੁਣੀਏ। ਮੇਰੇ ਵੱਲ ਦੇਖੋ, ਮੇਰੇ ਮੂੰਹ 'ਚ ਵਚਨ ਹੈ। ਤੁਹਾਡੀ ਸ਼ਾਂਤੀ ਸਾਬਿਤ ਕਰਦੀ ਹੈ ਕਿ ਤੁਸੀਂ ਪ੍ਰਭੂ ਨਾਲ ਬਹੁਤ ਪਿਆਰ ਕਰਦੇ ਹੋ। ਗੰਭੀਰਤਾ ਦੇ ਨਾਲ ਬਣੇ ਰਹੀਏ ਚਰਚ। ਖੁਦਾ ਦਾ ਕਲਾਮ ਇਸ ਜਗ੍ਹਾ ਤੇ ਦੱਸ ਰਿਹਾ ਹੈ ਕਿ ਇੱਕ ਪੰਦਰਾਂ ਸੋਲਾਂ ਸਾਲ ਦੀ ਲੜਕੀ, ਉਹਨੂੰ ਪਰਮੇਸ਼ਰ ਦੇ ਦੂਤ ਵੱਲੋਂ ਇੱਕ ਸੁਨੇਹਾ ਦਿੱਤਾ ਜਾ ਰਿਹਾ ਹੈ। ਹਾਲੇਲੂਇਆ। ਇੱਕ ਹੋਰ ਸ਼ਖਸ ਜਿਹਨੇ ਕ੍ਰਿਸਮਸ ਦਾ ਆਨੰਦ ਮਨਾਇਆ, ਉਹਦੇ ਨਾਲ ਜੋੜਾਂਗਾ। ਮੇਰੇ ਨਾਲ ਬਾਈਬਲ ਖੋਲੀਏ, ਸੰਤ ਮੱਤੀ ਦੀ ਅੰਜੀਲ ਇੱਕ ਬਾਬ, ਇੱਕ ਬਾਬ ਉਸ ਦੀ ਉੱਨੀ ਆਇਤ ਤੋਂ ਪੜ੍ਹੀਏ। ਇਸ ਦਾ ਨਾਮ ਹੈ ਯੂਸਫ ਔਰ ਇਹ ਖੁਦਾਵੰਦ ਯੀਸ਼ੂ ਮਸੀਹ ਦੇ ਦੁਨਿਆਵੀ ਪਿਤਾ ਹਨ। ਕੀ ਹਨ?
ਦੁਨਿਆਵੀ
ਕੀ ਹਨ? ਆਪਣੀ ਛਾਤੀ ਹੱਥ ਰੱਖੀਏ ਸਾਰੇ ਸਾਰੇ। ਅਸੀਂ ਯੂਸਫ ਬਾਰੇ ਜਾਣਾਂਗੇ। ਤੇ ਆਪ ਨੂੰ ਬੋਲੋ, ਮੈਂ ਯੂਸਫ ਬਾਰੇ ਜਾਣਾਂਗਾ, ਮੈਂ ਯੂਸਫ ਬਾਰੇ ਜਾਣਾਂਗਾ। ਆਮੀਨ।
ਆਮੀਨ।
ਗਰੀਬੀ ਦਾ ਆਤਮਾ, ਸ਼ਰਾਬ ਟੁੱਟ ਜਾਣ, ਹਾਲਾਤ ਤੁਹਾਡੇ ਘਰ ਦੇ ਬਦਲ ਜਾਣ ਯੀਸ਼ੂ ਦੇ ਨਾਮ 'ਚ। ਆਪਣੀ ਅੱਖਾਂ ਨੂੰ ਬੰਦ ਰੱਖੀਏ, ਪ੍ਰਭੂ ਦੀ ਮਹਿਮਾ ਲਈ ਗਾਈਏ ਬੇਟਾ। ਬਲੈਸ you, ਆਸ਼ੀਸ਼ ਆਸ਼ੀਸ਼ ਦਿੰਦੇ, ਬਲੈਸ you. ਸਾਰੇ ਕਸ਼ਟ ਦੂਰ ਹੋ ਜਾਣ। ਬਲੈਸ you, ਆਸ਼ੀਸ਼ ਦਿੰਦੇ ਯੀਸ਼ੂ ਦੇ ਨਾਮ 'ਚ ਛੂੰਦਾ ਹੈ। ਬਲੈਸ you, ਆਸ਼ੀਸ਼ ਦਿੰਦੇ ਯੀਸ਼ੂ ਦੇ ਸਾਮਰਥੀ ਨਾਮ 'ਚ। ਬਲੈਸ you. ਹਨ ਸਾਰੇ ਆਪਣੇ ਹੱਥਾਂ ਵਿੱਚ ਆਪਣਾ ਹਿੱਸੇ ਦਾ ਦਾਨ ਕੱਢ ਲਓ। ਇਸ ਸ਼ੁਭ ਸਮੇਂ ਦੇ ਵਿੱਚ ਪ੍ਰਭੂ ਕੋਲੋਂ ਬਰਕਤ ਲੈਣੀ ਹੈ।
ਸਾਰਿਆਂ ਨੂੰ ਜੈ ਮਸੀਹ ਕੀ। ਔਰ ਮੈਂ ਪਰਮੇਸ਼ਰ ਦਾ ਦਾਸ ਬਿਸ਼ਪ ਡਾਕਟਰ ਸੁਖਦੇਵ ਸਿੰਘ ਔਰ ਇਸ ਕ੍ਰਿਸਮਸ ਸ਼ੁਭ ਦਿਹਾੜੇ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਇਹਦੇ ਨਾਲ ਨਾਲ Viral Post India Channel ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜੋ ਇਸ ਅਨੰਦਪੁਰ ਦੇ ਵਿੱਚ ਪ੍ਰਭੂ ਦੀ ਮਹਿਮਾ ਕਰਨ ਵਾਸਤੇ ਸਾਡੇ ਨਾਲ ਸੇਮ ਪਹੁੰਚੇ ਹਨ। ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇ। ਮੇਰੇ ਅਜ਼ੀਜ਼ ਭਾਈਓ, ਅ, ਭਾਈ ਗੁਰਸੇਵਕ ਜਿਨ੍ਹਾਂ ਨੇ ਇੱਥੇ ਕ੍ਰਿਸਮਸ ਸੈਲੀਬ੍ਰੇਟ ਦੀ ਤਿਆਰੀ ਕਰਵਾਈ ਹੈ, ਮੈਂ ਪ੍ਰਭੂ ਦਾ ਦਾਸ ਇਸ ਜਗ੍ਹਾ ਤੇ ਪਹੁੰਚ ਕੇ ਬਹੁਤ ਆਨੰਦ ਹੋਇਆ, ਕਿਉਂਕਿ ਸਾਰੇ ਕੰਮ ਬਹੁਤ ਅੱਛੀ ਤਰ੍ਹਾਂ ਹੋਏ ਔਰ ਲੋਕਾਂ ਨੇ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ਖਬਰੀ ਦਾ ਅਸਲੀ ਮੈਸੇਜ ਸੁਣਿਆ ਕਿ ਯੀਸ਼ੂ ਦਾ ਜਨਮ ਦਿਹਾੜਾ ਜਿਹੜਾ ਹੈ ਸਾਨੂੰ ਆਗਿਆਕਾਰੀ ਦੇ ਨਾਲ ਜੋੜਦਾ ਹੈ ਔਰ ਜਿਹੜੇ ਲੋਕ ਆਗਿਆਕਾਰ ਹੁੰਦੇ ਹਨ, ਉਹੀ ਕ੍ਰਿਸਮਸ ਦਾ ਆਨੰਦ ਮਨਾ ਪਾਉਂਦੇ ਨੇ। ਮੇਰੇ ਅਜ਼ੀਜ਼ ਭਾਈਓ, ਔਰ ਇਸ ਜਗ੍ਹਾ ਦੇ ਉੱਤੇ ਜਿੰਨੀ ਵੀ ਸੰਗਤ ਆਈ, ਸਾਰਿਆਂ ਨੇ ਬਹੁਤ ਬਰਕਤ ਪਾਈ। ਮੈਂ ਪ੍ਰਭੂ ਦਾ ਬਹੁਤ ਧੰਨਵਾਦੀ ਕਰਦਾ ਔਰ ਇਹਦੇ ਨਾਲ ਨਾਲ ਤੁਹਾਨੂੰ ਪੱਚੀ ਦਸੰਬਰ ਦਾ ਸੱਦਾ ਦਿੰਦਾ ਹਾਂ ਕਿ ਖਾਪੜਖੇੜੀ ਚਰਚ, ਸੰਤ ਸਾਹਿਬ ਰੋਡ ਦੇ ਉੱਤੇ, ਉੱਥੇ ਤੁਹਾਨੂੰ ਸਾਰਿਆਂ ਨੂੰ ਮਿੱਠਾ ਸੱਦਾ ਹੈ। ਸਾਰੇ ਪੱਚੀ ਦਸੰਬਰ ਨੂੰ ਪਹੁੰਚ ਕੇ ਸਵੇਰੇ ਦਸ ਵਜੇ ਖੁਦਾ ਦੀਆਂ ਬਹੁਤ ਬਰਕਤਾਂ ਲਓ। ਉਸ ਜਗ੍ਹਾ ਦੇ ਉੱਤੇ ਬਹੁਤ ਬਿਮਾਰਾਂ ਲਈ, ਦੁਖੀਆਂ ਲਈ ਦੁਆ ਹੋਣੀ ਹੈ ਔਰ ਜਿਹੜੇ ਬਾਂਝ ਹਨ ਔਰ ਨਸ਼ੇ ਵਿੱਚ ਜਕੜੇ, ਉਹਨਾਂ ਲਈ ਖਾਸ ਪ੍ਰਾਰਥਨਾ ਹੋਣੀ। ਸਭ ਪਹੁੰਚ ਕੇ ਬਹੁਤ ਆਸ਼ੀਸ਼ਾਂ ਲਈਓ। ਖੁਦਾ ਤੁਹਾਨੂੰ ਬਹੁਤ ਬਰਕਤ ਦੇ। ਇੱਕ ਵਾਰ ਫੇਰ ਕਹਿਣਾ, Merry Christmas, God bless you.
ਕਣਕ ਭਾਈ ਗੁਰਸੇਵਕ ਦੇਵ ਦੇ ਗ੍ਰਹਿ ਵਿਖੇ, ਜਿਨ੍ਹਾਂ ਨੇ ਵੱਡੇ ਦਿਨ ਦੀ ਖੁਸ਼ੀਆਂ ਨੂੰ ਸਾਂਝੀਆਂ ਕਰਨ ਦੇ ਲਈ ਆਪਣੇ ਭੈਣਾਂ, ਭਰਾਵਾਂ, ਰਿਸ਼ਤੇਦਾਰਾਂ, ਦੋਸਤਾਂ ਨੂੰ ਇਕੱਠਿਆਂ ਕੀਤਾ ਹੈ, ਇਸ ਲਈ ਸਭ ਨੂੰ ਵਧਾਈ ਦਿੰਦੇ ਹਾਂ। ਵੱਡੇ ਦਿਨ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ। ਆਮੀਨ।
Lord everyone. ਮੈਂ ਪਾਸਟਰ ਰਾਜ ਸੰਧੂ, ਖਾਪੜਖੜੀ ਚਰਚ ਤੋਂ, ਬਿਸ਼ਪ ਸੁਖਦੇਵ ਸਿੰਘ ਜੀ ਵਾਈਫ। ਮੈਂ ਤੁਹਾਨੂੰ ਕ੍ਰਿਸਮਸ ਦੀ ਸਾਰੇ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਖੁਦਾ ਤੁਹਾਨੂੰ ਸਭਨਾਂ ਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਪੱਚੀ ਤਰੀਕ ਨੂੰ ਅਸੀਂ ਬੜੀ ਧੂਮ-ਧਾਮ ਨਾਲ ਅ, ਖਾਪੜਖੜੀ ਚਰਚ ਵਿੱਚ ਕ੍ਰਿਸਮਸ ਮਨਾ ਰਹੇ ਹਾਂ। ਤੁਹਾਨੂੰ ਮਿੱਠਾ ਸੱਦਾ ਹੈ, ਤੁਸੀਂ ਸਾਰੇ ਆਓ, ਪਰਮੇਸ਼ਰ ਦੀਆਂ ਬਰਕਤਾਂ ਲਓ। God bless you.
मेरा नाम लवली है और मैं वुमेन की प्रधान है।
अ, हम लोग पच्चीस तारीख को खुद हम धूमधाम से ਕ੍ਰਿਸਮਸ ਮਨਾਉਣ ਜਾ ਰਹੇ ਹਾਂ, ਜੋ ਖਾਪੜਖੇੜੀ ਦੇ ਵਿੱਚ ਹੈ। ਸਾਡੇ ਵੱਲੋਂ ਸਾਰਿਆਂ ਨੂੰ ਮਿੱਠਾ ਸੱਦਾ ਹੈ, ਤੁਸੀਂ ਉੱਥੇ ਆ ਕੇ ਬਰਕਤਾਂ ਪਾਓ। ਹਾਲੇਲੂਇਆ।
ਸਾਰਿਆਂ ਨੂੰ ਜੈ ਮਸੀਹ ਦੀ ਪਹਿਲਾਂ ਬੁਲਾਉਂਦੇ ਔਰ ਮੈਂ ਕਹਿੰਦਾ ਕਿ ਜੋ ਸਾਡੇ ਭਾਈ ਚਰਚ ਦੇ ਪ੍ਰੈਜ਼ੀਡੈਂਟ ਨੇ ਆਪਣੇ ਘਰ ਵਿੱਚ ਪਰਮੇਸ਼ਰ ਦਾ ਵਚਨ ਉਤਾਰਿਆ, ਇਸ ਵਚਨ ਦੇ ਤਾਰ ਤਾਰਨ ਦੇ ਨਾਲ ਸਾਰੇ ਪਿੰਡ ਨੂੰ ਬਹੁਤ ਸਾਰੀ ਬਰਕਤ ਮਿਲੇ ਔਰ ਬਹੁਤ ਸਾਰੀਆਂ ਦੁੱਖਾਂ ਤੋਂ ਆਜ਼ਾਦ ਪਾਈ ਹੈ ਔਰ ਸਾਰੇ ਕਈ ਨਸ਼ਿਆਂ ਤੋਂ ਆਜ਼ਾਦ ਪਾਉਣਗੇ। ਔਰ ਜੋ ਪੱਚੀ ਤਰੀਕ ਨੂੰ ਖਾਪੜਖੇੜੀ ਚਰਚ ਵਿੱਚ ਵੱਡੇ ਦਿਨ ਮਨਾਇਆ ਜਾ ਰਿਹਾ ਹੈ, ਸਾਰਿਆਂ ਨੂੰ ਮਿੱਠਾ ਸੱਦਾ ਉੱਥੇ ਦਿੱਤਾ ਜਾਂਦਾ ਹੈ ਕਿ ਸਾਰੇ ਬੜੀ ਧੂਮਧਾਮ ਨਾਲ ਉੱਥੇ ਪਹੁੰਚਣ ਔਰ ਬੜੇ ਧੂਮਧਾਮ ਨਾਲ ਉੱਥੇ ਪੱਚੀ ਦਸੰਬਰ ਮਨਾਇਆ ਜਾਏਗਾ। ਜੈ ਮਸੀਹ ਦੀ।
ਸਭ ਨੂੰ ਜੈ ਮਸੀਹ ਕੀ। ਔਰ ਮੇਰਾ ਨਾਮ ਗੁਰਸੇਵਕ, ਮੈਂ ਚਰਚ ਖਾਪੜਖੇੜੀ ਹੋਸੰਨਾ ਪੰਜਾਬੀ ਮਿਨਿਸਟਰੀ ਤੋਂ ਪ੍ਰੈਜ਼ੀਡੈਂਟ, ਔਰ ਮੈਂ ਸਭਨਾਂ ਨੂੰ ਵੱਡੇ ਦਿਨ ਔਰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ। ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਔਰ ਪੰਜਾਬੀਅਤ ਨੂੰ, ਪੂਰੀ ਦੁਨੀਆ ਨੂੰ ਕ੍ਰਿਸਮਸ ਦੀਆਂ ਔਰ ਨਵੇਂ ਸਾਲ ਦੀਆਂ ਵਧਾਈਆਂ ਦੇਣਾ। ਅੱਜ ਜੋ ਵਿਸ਼ਾ ਹੈ, ਅੱਜ ਪਿੰਡ ਆਨੰਦਪੁਰ ਦੇ ਵਿੱਚ ਬਲਕਿ ਪੂਰੇ ਨਗਰ ਦੇ ਵਿੱਚ ਜੋ ਪਰਮੇਸ਼ਰ ਦਾ ਵਚਨ ਉਤਾਰਿਆ ਹੈ, ਮੇਰਾ ਇਹ ਮਕਸਦ ਸੀ ਕਿ ਜਿੰਨੇ ਵੀ ਦੁਨੀਆ ਨਸ਼ਿਆਂ ਦੇ ਵਿੱਚ ਜਕੜੀ ਆ, ਬੁਰੀ ਸੰਗਤੀ ਦੇ ਵਿੱਚ ਜਕੜੀ ਬਿਮਾਰ ਹੈ, ਉਹ ਪ੍ਰਭੂ ਯਿਸੂ ਮਸੀਹ ਦੇ ਸਮਰਥੀ ਜਿੰਦਾ ਜਲਾਲੀ ਨਾਮ ਦੇ ਵਿੱਚ ਇਸ ਵਚਨ ਦੇ ਦੁਆਰਾ ਉਸਨੇ ਚੰਗਿਆਈ ਪਾਈ ਆ। ਔਰ ਸਾਰੇ ਹੀ ਜਿੰਨੇ ਹੀ ਮੇਰੇ ਭੈਣ ਭਰਾ ਨੇ, ਜਾਂ ਈਸਾਈ ਕੌਮ ਹੈ, ਸਿੱਖ ਕੌਮ ਹੈ, ਮੁਸਲਮਾਨ ਕੌਮ ਹੈ, ਹਿੰਦੂ ਕੌਮ ਹੈ, ਅਸੀਂ ਸਭ ਨੂੰ ਜੀ ਆਇਆਂ ਔਰ welcome ਕਰਦਾ। ਔਰ ਜਿੰਨੀ ਵੀ ਸੰਗਤ ਅੱਜ ਮੇਰੇ ਇਸ ਘਰ ਦੇ ਵਿੱਚ ਔਰ ਇਸ ਬੰਦਗੀ ਦੇ ਵਿੱਚ ਪਹੁੰਚੀ ਹੈ, ਸਭਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਸਭਨਾਂ ਨੂੰ ਮਿੱਠਾ ਸੱਦਾ ਦੇਣਾ ਕਿ ਪੱਚੀ ਦਸੰਬਰ ਬਹੁਤ ਹੀ ਧੂਮਧਾਮ ਦੇ ਨਾਲ ਸਾਡਾ ਚਰਚ ਖਾਪੜਖੇੜੀ ਦੇ ਵਿੱਚ ਮਨਾਇਆ ਜਾਵੇਗਾ। ਉਸ ਜਗ੍ਹਾ ਤੇ ਆ ਕੇ ਬਹੁਤ ਹੀ ਸਾਰੀ ਆਸ਼ੀਸ਼ ਔਰ ਬਰਕਤ ਪਾਉਣ। ਸਭ ਨੂੰ ਜੈ ਮਸੀਹ ਕੀ। ਹਾਲੇਲੂਇਆ।
ਮੈਂ ਕੁਲਦੀਪ ਸਿੰਘ, ਪਿੰਡ ਖਾਪੜਖੇੜੀ ਤੋਂ। ਮੈਂ ਇਸ ਪ੍ਰਧਾਨ ਗੁਰਸੇਵਕ ਸਿੰਘ ਦੇ ਘਰ ਜੋ ਉਹਨਾਂ ਨੇ ਮੀਟਿੰਗ ਕਰਾਈ ਆ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਲੱਖ ਲੱਖ ਵਧਾਈ ਦਿੰਦਾ। ਅਸੀਂ ਇਸ ਮੀਟਿੰਗ ਦੇ ਵਿੱਚ ਆਏ, ਬਹੁਤ ਆਨੰਦ ਮਾਣਿਆ, ਹੋਰ ਲੋਕਾਂ ਨੇ ਬਹੁਤ ਸ਼ਿਫਾ ਪਾਈ ਆ। ਅਸੀਂ ਇਸ ਵਾਸਤੇ ਕਰਦੇ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਵਾਸਤੇ ਵੀ ਅਸੀਂ ਖਾਪੜਖੇੜੀ ਦੇ ਵਿੱਚ ਬਹੁਤ ਪੱਚੀ ਦਸੰਬਰ ਮਨਾਉਣਾ ਬੜੀ ਧੂਮਧਾਮ ਦੇ ਨਾਲ। ਅਸੀਂ ਉੱਥੇ ਪਹੁੰਚ, ਅਸੀਂ ਲੋਕਾਂ ਨੂੰ ਦਿਨ ਸਮੱਥਾ ਸੱਦਾ ਦਿੰਦੇ ਹਾਂ, ਲੋਕੀ ਪਹੁੰਚ ਕੇ ਉੱਥੇ ਇਸ ਦਾ ਆਨੰਦ ਮਾਣ ਸਕਣ, ਇਸ ਤੋਂ ਬਰਕਤਾਂ ਲੈ ਸਕਣ। ਜੈ ਮਸੀਹ ਸਭ ਨੂੰ।
ਹਾਲੇਲੂਇਆ। ਜੀ। ਅ, ਮੈਂ ਹੋਸਾਨਾ ਪੰਜਾਬੀ ਮਿਨਿਸਟਰੀ ਖਾਪੜਖੇੜੀ ਤੋਂ ਜਨਰਲ ਸੈਕਟਰੀ, ਔਰ ਅੱਜ ਸਾਡੇ ਪ੍ਰੈਜ਼ੀਡੈਂਟ ਗੁਰਸੇਵਕ ਸਿੰਘ ਦੇ ਘਰ ਪੂਰੇ ਜਗਤ ਦਾ ਪ੍ਰਭੂ ਯੀਸ਼ੂ ਮਸੀਹ ਪੈਦਾ ਹੋਇਆ, ਉਹਨਾਂ ਦੀ ਖੁਸ਼ੀ ਦੇ ਵਿੱਚ ਅੱਜ ਇੱਥੇ ਬਿਸ਼ਪ ਡਾਕਟਰ ਸੁਖਦੇਵ ਸੰਧੂ ਜੀ, ਉਹਨਾਂ ਦੀ ਪੂਰੀ ਟੀਮ ਔਰ ਦੂਰੋਂ ਨੇੜਿਓਂ ਕਲੀਸਿਆ ਪਹੁੰਚੀ, ਜਿਨ੍ਹਾਂ ਨੇ ਬਹੁਤ ਸ਼ਿਫਾ ਪਾਈ, ਖੁਦਾ ਦੇ ਵਚਨ ਨੂੰ ਸੁਣਿਆ ਔਰ ਖੁਦਾ ਦੇ ਵਚਨ ਦੀ ਮਹਿਮਾ ਹੋਈ। ਔਰ ਅਸੀਂ ਸਾਰਿਆਂ ਨੂੰ ਪੱਚੀ ਦਸੰਬਰ ਨੂੰ ਇਨਵਾਈਟ ਕਰਦੇ ਹਾਂ ਹੋਸਾਨਾ ਪੰਜਾਬੀ ਮਿਨਿਸਟਰੀ ਖਾਪੜਖੇੜੀ ਵੱਲੋਂ, ਪਰਮੇਸ਼ਰ ਦੇ ਵਚਨ ਦੇ ਰਾਹੀਂ ਸ਼ਿਫਾ ਪਾਉਣ। ਪਰਮੇਸ਼ਰ ਸਭ ਨੂੰ ਆਸ਼ੀਸ਼ ਬਰਕਤ ਦੇਵੇ। ਜੈ ਮਸੀਹ ਦੀ।
ਪਾਸਟਰ ਸਰਜੀਤ ਮਸੀਹ, ਖਾਪੜਖੇੜੀ ਚਰਚ ਤੋਂ ਬਾਈ ਗੁਰਸੇਵਕ ਦੇ ਘਰ ਆਇਆ। ਭਾਈ ਗੁਰਸੇਵਕ ਨੇ ਬਹੁਤ ਹੀ ਵਧੀਆ ਅਰੇਂਜਮੈਂਟ ਕੀਤਾ ਇਸ ਬੰਦਗੀ ਦਾ। ਰੱਬ ਦੇ ਦਾਸ ਬਿਸ਼ਪ ਸੁਖਦੇਵ ਸਿੰਘ ਜੀ ਇਸ ਜਗ੍ਹਾ ਤੇ ਵਚਨ ਲੈ ਕੇ ਬਹੁਤ ਸਾਰਿਆਂ ਨੇ ਨਿਜਾਤ ਪਾਈ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹਾਲੇਲੂਇਆ।
ਹਾਲੇਲੂਇਆ।